ਹੈਲੋ ਜੀ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ ਤੇ ਤੁਹਾਡਾ। ਵਾਹਿਗੁਰੂ ਕਰੇ ਤੁਸੀਂ ਹਮੇਸ਼ਾ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਤੇ ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ, ਮੈਂ ਕਿਹਾ ਚਲੋ ਅੱਜ ਦਾ ਵਲੌਗ ਤੁਹਾਡੇ ਲਈ ਸਪੈਸ਼ਲ ਆਏਗਾ। ਮੇਰੇ ਪੜੋਸ ਦੇ ਵਿੱਚ, ਸਾਡੇ ਪੜੋਸ ਦੇ ਵਿੱਚ ਲੈਂਟਰ ਪੈਣ ਲੱਗਾ ਸੀ ਤੇ ਬੱਦਲਵਾਈ ਹੋਈ ਪਈ ਹੈ ਤੇ ਇਹਨਾਂ ਦੇ ਬਹੁਤ ਦਿਨਾਂ ਬਾਅਦ ਮਹੂਰਤ ਨਿਕਲਿਆ ਅੱਜ ਲੈਂਟਰ ਪੈਣ ਦਾ। ਤੇ ਅੱਜ ਲੈਂਟਰ ਪੈਣ ਲੱਗਾ ਸੀ ਤੇ ਅੱਜ ਨਾ ਇਹਨਾਂ ਨੇ ਬਣਾਉਣਾ ਲੰਗਰ। ਸਾਡੇ ਇੱਥੇ ਜਿਵੇਂ ਲੈਂਟਰ ਪੈਂਦਾ ਨਾ, ਬਹੁਤ ਸਾਰੇ ਸਾਰਿਆਂ ਦੀ ਰੋਟੀ ਵਗੈਰਾ ਬਣਾਉਂਦੇ ਆ ਤੇ ਉਹ ਆਪਾਂ ਇੱਧਰ ਬਣਾਵਾਂਗੇ ਆਪਣੇ ਘਰ। ਬਾਕੀ ਬਣੇ ਰਹੋ ਜੀ ਤੁਸੀਂ, ਰਲ ਮਿਲ ਕੇ ਅਸੀਂ ਸਾਰੇ ਕੰਮ ਕਰਦੇ ਹੁੰਦੇ ਹਾਂ। ਮੈਂ ਕਿਹਾ ਚਲੋ ਤੁਹਾਡੇ ਨਾਲ ਨਾਲੇ ਵਲੌਗ ਸ਼ੇਅਰ ਕਰਦੀ ਹਾਂ। ਬਾਕੀ ਘਰ ਦੇ ਕੰਮ ਫਟਾਫਟ ਅਸੀਂ ਨਿਬੇੜ ਲੈਂਦੇ ਹਾਂ ਤੇ ਫਿਰ ਤੁਹਾਡੇ ਨਾਲ ਮਿਲਦੇ ਹਾਂ।
ਫਿਰ ਦੋ ਪੀਸਣੇ ਕਰਨੇ ਪੈਣੇ ਆ। ਬਾਬਾ ਜੀ ਦੀ ਵੀ ਤਾਂ ਨਿਕਲਣਗੀਆਂ ਪਹਿਲਾਂ ਸੇਵੀਆਂ ਦੀ ਸੁੱਚੀ।
ਬਾਬਾ ਜੀ ਕੀ ਤਾਂ ਬੜੀ ਕੋਰੀ।
ਆਏ ਹਾਏ, ਉਹ ਨਹੀਂ ਕਹਿ ਰਹੀ ਬਾਬਾ ਜੀ ਦੀ। ਉਹ ਨੌਮੀ ਵਾਸਤੇ ਸੇਵੀਆਂ ਨਹੀਂ ਵੱਟਣੀਆਂ ਸੁੱਚੀਆਂ। ਇਹ ਪੁਰਾਣਾ ਰਹਿਣ ਦੀ, ਆਪਣਾ ਪੁਰਾਣਾ ਖਤਮ ਹੋ ਗਿਆ ਹੁਣ ਬਸ ਆਪਣੀ ਕਣਕ ਸਾਰੀ।
ਤੇ ਲੋ ਜੀ, ਮੈਂ ਕਿਹਾ ਚਲੋ ਸਵੇਰੇ ਸਵੇਰੇ ਆਪਣਾ ਸਾਰਾ ਕੰਮ ਨਿਬੇੜ ਲਈਏ, ਆਪਣੇ ਘਰ ਦਾ ਕੰਮ ਨਿਬੇੜ ਲਈਏ, ਫਿਰ ਉਹਨਾਂ ਦੀ ਹੈਲਪ ਕਰਾਂਗੇ ਬਹੂਆਂ ਦੀ। ਵੈਸੇ ਤਾਂ ਬਹੂਆਂ ਨੇ ਸਾਡੇ ਨਾਲ ਵੀ ਇੱਦਾਂ ਹੀ ਹੈ, ਜਦੋਂ ਵੀ ਸਾਡੇ ਕੋਈ ਕੰਮ ਹੁੰਦੇ ਅਸੀਂ ਸਾਰੇ ਜਣੇ ਨਾ ਰਲ ਮਿਲ ਕੇ ਕੰਮ ਕਰ ਲੈਂਦੇ ਹੁੰਦੇ ਹਾਂ। ਤੇ ਇੱਧਰ ਥੋੜ੍ਹੀ ਜਿਹੀ ਕਣਕ ਜਿਹੀ ਸਾਫ਼ ਕਰ ਰਹੇ ਸੀ, ਸਾਡਾ ਆਟਾ ਜਿਹਾ ਖਤਮ ਹੋਣ ਵਾਲਾ ਸੀ। ਮੈਂ ਕਿਹਾ ਚਲੋ ਫਟਾਫਟ ਚੱਕੀ 'ਤੇ ਸਟਵਾ ਲੈਂਦੀ ਹਾਂ। ਮੈਂ ਕਿਹਾ ਪਹਿਲਾਂ ਇਹ ਵੀ ਕੰਮ ਨਿਬੇੜ ਲਾਂ ਜਦ ਤੱਕ, ਕਿਉਂਕਿ ਟਾਈਮ ਇੰਨਾ ਹੋਇਆ ਨਹੀਂ, ਅੱਜ ਕੱਲ੍ਹ ਦਿਨ ਥੋੜ੍ਹੇ ਵੱਡੇ ਹੁੰਦੇ ਆ ਨਾ, ਤੇ ਫਟਾਫਟ ਹੋ ਜਾਂਦਾ। ਵੈਸੇ ਤਾਂ ਅਸੀਂ ਸਾਰੇ ਜਣੇ, ਉਹਨਾਂ ਦੀਆਂ ਬਹੂਆਂ ਵਗੈਰਾ ਸਾਰੇ ਰਲ ਮਿਲ ਕੇ ਕੰਮ ਕਰਾਂਗੇ। ਤੇ ਫਟਾਫਟ ਇੱਧਰ ਕਰ ਰਹੀਆਂ ਸੀ, ਮਸਾਲਾ ਵਗੈਰਾ ਵਿੱਚ ਬਣਾ ਰਹੇ ਸੀਗੇ। ਤੇ ਮੈਂ ਕਿਹਾ ਚਲੋ ਮੈਂ ਪਹਿਲਾਂ ਆਪਣੀ ਕਣਕ ਸਾਫ਼ ਕਰ ਲਾਂ ਜੀ, ਚੱਕੀ 'ਤੇ ਭੇਜ ਲਵਾਂ। ਬਾਕੀ ਤੁਸੀਂ ਬਣੇ ਰਹੋ।
ਮੈਂ ਕਿਹਾ ਚੱਲ ਫਟਾਫਟ ਥੋੜਾ ਜਿਹਾ ਕਰ ਲਈ, ਫਿਰ ਨਵੀਂ ਕਣਕ ਆ ਜਾਏਗੀ। ਨਵੀਂ ਅਸੀਂ ਹਲੇ ਪਹਿਲੋਂ ਸੇਵੀਆਂ ਬਣਦੀਆਂ ਨਾ ਬਾਬੇ ਦੀ, ਰੋਟੀ ਤਾਂ ਖਾ ਲਓ, ਸੇਵੀਂ ਨਹੀਂ ਬਣਾਣੀ। ਨੌਮੀ ਨਹੀਂ ਪੁੱਜਦੀ।
ਨੌਮੀ ਤਾਂ ਬਾਅਦ ਵਿੱਚ ਪੁੱਜਦੀ ਜਾ ਕੇ।
ਹਾਂ, ਤਾਂ ਫਿਰ ਤੇ ਲੋ ਗਾਇਜ਼, ਇੱਧਰ ਬਣਾਉਣ ਲੱਗੇ ਆਪਾਂ, ਸਾਡੇ ਪੜੋਸੀਆਂ ਦੇ ਪੈਣ ਲੱਗਾ ਲੈਂਟਰ। ਇਹਦਾ ਮੂੰਹ ਨਹੀਂ ਆਣਾ ਚਾਹੀਦਾ।
ਮੂੰਹ ਨੂੰ ਨਜ਼ਰ ਲੱਗ ਜਾਏਗੀ।
ਔਰ ਆਹ ਦੇਖੋ, ਇੱਧਰ ਛਿੱਲੇ ਜਾ ਰਹੇ ਲਸਣ, ਉਧਰ ਚਾਵਲ ਬਣ ਰਹੇ हैं। ਇਹ ਚਾਵਲ ਧੋ ਰਹੀ, ਘੂੰਘਟ ਕਾਢ ਲੈਣਾ ਨਾ। ਇਹ ਬੇਚਾਰਾ ਛੋਟਾ ਜਿਹਾ ਛੱਜ ਏਦਾਂ ਹੀ ਕੰਮ ਆ ਜਾਂਦਾ। ਦਾਲ ਦੂਲ ਮੈਂ ਬੜੇ, ਪਤਾ ਨਹੀਂ ਕਹਾਂ, ਇਹ ਕਿੱਥੋਂ ਲਿਆ ਸੀ, ਇੱਥੋਂ ਹੀ ਲਿਆ ਸੀ ਲੱਗਦਾ। ਆਹੋ, ਉਹਦੇ ਕੋਲ ਛੱਜਾ।
ਦੇਖ, ਲਾਈਟ ਆ ਗਈ ਨਿਸ਼ਾਨ, ਇੱਕ ਵਾਰੀ ਚੈੱਕ ਕਰੀਂ। ਪਾਣੀ ਚਲਾ ਦਈਏ ਫਿਰ।
ਤੇ ਲਓ ਜੀ, ਇੱਧਰ ਬਣਨ ਲੱਗੇ ਸੀ ਪਕੌੜੇ ਨਾ, ਪਕੌੜਿਆਂ ਲਈ ਆਟਾ, ਸੌਰੀ, ਵੇਸਣ ਘੋਲ ਰਹੇ ਸੀਗੇ ਤੇ ਕੜ੍ਹੀ ਬਣਾ ਰਹੀ ਸੀ। ਮੈਂ ਇਹਨਾਂ ਨੂੰ ਬਲਕਿ ਕਹਿ ਵੀ ਰਹੀ ਸੀ, ਮੈਂ ਕਿਹਾ ਲੇਟ ਹੋ ਜਾਓਗੇ ਤੇ ਕੜ੍ਹੀ ਤੁਸੀਂ ਨਾ ਪਹਿਲਾਂ ਰੱਖ ਲਓ। ਮਤਲਬ ਮੈਂ ਹਮੇਸ਼ਾ, ਮੇਰਾ ਆਪਣਾ ਆਪਣਾ ਸਭ ਦਾ ਅਲੱਗ-ਅਲੱਗ ਤਰੀਕਾ ਹੁੰਦਾ। ਇਹ ਪਹਿਲਾਂ ਤੜਕਾ ਲਾ ਕੇ ਰੱਖਦੇ ਹੁੰਦੇ ਆ। ਪਹਿਲਾਂ ਚਾਵਲ ਵਗੈਰਾ ਇਹਨਾਂ ਨੇ ਬਣਾ ਲਏ, ਬਹੁਤ ਸਾਰੇ ਚਾਵਲ ਬਣਾਏ ਆ ਨਾ। ਚਾਵਲ ਬਣਾ ਕੇ ਫਿਰ ਇਹਨਾਂ ਨੇ ਉਹਦੇ 'ਚ ਰੱਖ ਦੇਣੇ ਆ, ਮਤਲਬ ਬੋਇਲਡ ਕਰਕੇ, ਜਿਵੇਂ ਪਿੱਛ ਉਤਾਰ ਕੇ ਬਣਾਉਂਦੇ ਆ ਨਾ, ਜਿਵੇਂ ਲੋਕ ਆਪਾਂ ਕਹਿ ਦਿੰਦੇ ਹਾਂ ਕਿ ਮਾਂਡ ਕਹਿ ਦਿੰਦੇ ਹਾਂ, ਮੈਨੂੰ ਨਹੀਂ ਪਤਾ ਤੁਸੀਂ ਕੀ ਕਹਿੰਦੇ ਹੋਵੋਗੇ। ਤੇ ਪਾਣੀ ਉਤਾਰ ਕੇ ਬੋਇਲਡ ਕਰਕੇ ਉਵੇਂ ਦੇ ਬਣਾਉਂਦੇ ਆ ਚਾਵਲ। ਇਹਨਾਂ ਨੇ ਚਾਵਲ ਪਹਿਲਾਂ ਬਣਾ ਲਏ ਸੀ ਤੇ ਇੱਧਰ ਇਹ ਪਕੌੜਿਆਂ ਦੀਆਂ ਤਿਆਰੀਆਂ ਕਰ ਰਹੀਆਂ ਸੀ। ਕਹਿੰਦੀਆਂ ਅਸੀਂ ਪਹਿਲਾਂ ਪਕੌੜੇ ਬਣਾ ਕੇ ਫਿਰ ਤੜਕਾ ਲਾ ਕੇ ਫਿਰ ਰੱਖਦੇ ਹੁੰਦੇ ਹਾਂ ਕੜ੍ਹੀ, ਤੇ ਫਿਰ ਬਾਅਦ 'ਚੋਂ ਪ੍ਰਸ਼ਾਦ ਵਗੈਰਾ ਬਣਾ ਲੈਣਗੀਆਂ। ਤੇ ਸਾਡੇ ਇੱਥੇ ਨਾ ਕੜ੍ਹੀ ਚਾਵਲਾਂ ਦਾ ਲੰਗਰ ਵਗੈਰਾ ਦਿੰਦੇ ਆ, ਜਦੋਂ ਲੈਂਟਰ ਪੈਂਦਾ ਨਾ, ਸਾਰਿਆਂ ਜਣਿਆਂ ਨੂੰ ਕੜ੍ਹੀ ਚਾਵਲ ਮੁਹੱਲੇ 'ਚ ਵੀ ਦਿੰਦੇ ਆ। ਤੇ ਇੱਧਰ ਆਪਾਂ ਕੱਟ ਰਹੇ ਸੀ ਕਿ ਖੋਪਾ, ਬਰੀਕ ਬਰੀਕ ਖੋਪਾ ਮੈਂ ਨਾਲ ਕਟਵਾ ਰਹੀ ਸੀ। ਮੈਂ ਕਿਹਾ ਚਲੋ ਇਹ ਪ੍ਰਸ਼ਾਦ ਦੇ ਵਿੱਚ ਪਾਉਣਾ ਸੀ, ਚਾਹੇ ਥੋੜ੍ਹਾ ਕੱਦੂਕਸ ਕਰ ਲਓ ਤੇ ਜਾਂ ਬਰੀਕ ਕੱਟ ਲਓ। ਇਹ ਕਹਿੰਦੇ ਸੀ ਇੱਦਾਂ ਕੱਟ ਦਿਓ ਆਂਟੀ, ਤੇ ਮੈਂ ਕਿਹਾ ਚਲੋ ਮੈਂ ਤੇ ਸਾਡੇ ਸਾਹਮਣੇ ਵਾਲੀ, ਅਸੀਂ ਦੋਨੋਂ ਜਣੀਆਂ ਰਲ ਕੇ, ਮੈਂ ਕਿਹਾ ਚਲੋ ਅਸੀਂ ਬੈਠੇ ਬੈਠੇ ਖੋਪਾ ਕੱਟ ਦਿੰਦੇ ਹਾਂ। ਤੇ ਲਓ ਜੀ, ਇਹ ਦੇਖ ਲਓ, ਚਾਵਲ ਬੋਇਲਡ ਕਰਕੇ ਨਾ ਇੱਦਾਂ ਟੋਕਰੇ ਦੇ ਵਿੱਚ ਪਹਿਲਾਂ ਚੁੰਨੀ ਪਾ ਕੇ ਫਿਰ ਇੱਦਾਂ ਫੈਲਾ ਜਿਹੀ ਕੇ ਰੱਖ ਦਿੰਦੇ ਆ। ਫਿਰ ਨਾ ਕੱਲਾ ਕੱਲਾ ਦਾਣਾ ਚਾਵਲਾਂ ਦਾ ਹੋ ਜਾਂਦਾ। ਜਿਵੇਂ ਫਿਰ ਹੁਣ ਇੱਕ ਚਮਚ ਘਿਓ ਦਾ ਲਗਾ ਦਿਓ ਜਾਂ ਕੁਛ ਵੀ, ਇੱਦਾਂ ਕਰਕੇ ਬਣਾਉਂਦੇ ਆ। ਸਭ ਦਾ ਆਪਣਾ ਆਪਣਾ ਦੇਖੋ ਤਰੀਕਾ ਹੁੰਦਾ। ਮੈਂ ਤੇ ਪਾਣੀ ਬਹੁਤ ਘੱਟ ਤਾਰਦੀ ਹਾਂ, ਕਦੀ ਕਦੀ ਤਾਰ ਕੇ ਬਣਾਉਂਦੀ ਹੁੰਦੀ ਹਾਂ, ਨਹੀਂ ਤੇ ਮੈਂ ਤੇ ਆਪ ਇੱਦਾਂ ਹੀ ਬਣਾ।
इसका तो ਲੋ ਗਾਇਜ਼, ਇੱਧਰ ਪਕੌੜਿਆਂ ਦੀ ਤਿਆਰੀਆਂ।
15 बंदे, ज्यादा नहीं, क्यों परेशान हो, अपनी इसी में बैठी रहो, रोटी भेजेंगे।
नहीं होंगे,
जुड़ेंगे नहीं। हाँ, नहीं, पहले छोटी गेर ना तू, थोड़ा ही में।
ਆਹੋ, ਉਲਝ ਗਈ ਇਹ।
हाँ, पहले छोटी गेर है।
ਉਲਝ ਗਈ ਇਹ ਤਾਂ ਮੇਰੀ ਬੇਲ।
हाँ। ये वो अच्छा सी निकला ना, ये पकड़ ली।
हाँ, बस नहीं, वो ऊपर चढ़ा दी मैंने कोई, ਤਾਂ ਹੀ ਤਾਂ ਉੱਪਰ ਚੜ੍ਹਾਤੀ ਹਾਂ ਫੜ ਕੇ ਨਾ।
ना, अभी जलने की।
हैं?
यो निकाला उन्होंने, इन्हें नहीं खा ले।
ਨਹੀਂ, ਉਹ ਤਾਂ ਲੈ ਗਏ ਥੇ ਆਪਣਾ ਤਾਰ।
अच्छा।
ਕਿਹਨਾਂ ਨੇ ਕਿਹਾ ਸੀ? ਇਹਨਾਂ ਨੇ। ਤੇ ਲੋ ਗਾਇਜ਼, ਇਹਨਾਂ ਦਾ ਲੈਂਟਰ ਪੈ ਰਿਹਾ ਅੱਜ ਸਾਡੇ ਪੜੋਸੀਆਂ ਦਾ, ਤੇ ਲੈਂਟਰ ਵੀ ਦਿਖਾ ਦੇਣਾ ਉਹਨਾਂ ਦਾ। ਤੇ ਇਹ ਬਣ ਰਿਹਾ ਕੜ੍ਹੀ ਚਾਵਲ, ਪਕੌੜੇ ਬਣ ਰਹੇ ਆ, ਕੜ੍ਹੀ ਹਾਲੇ ਘੋਲੀ ਹੋਈ ਹੈ, ਚਾਵਲ ਇਹਨਾਂ ਨੇ ਬਣਾ ਚੁੱਕੀ ਹੈ।
ਹਲਵਾ ਵੀ ਬਣਾਵਾਂਗੇ ਹਮ ਤਾਂ।
ਅੱਛਾ, ਹਲਵਾ ਬਣਾਏਗੀ ਇਹ। ਸਭ ਦੀਆਂ ਅਲੱਗ-ਅਲੱਗ ਡਿਊਟੀਆਂ ਜੀ। ਆਪਾਂ ਇਹਨਾਂ ਦਾ ਖੋਪਾ ਛਿਲਵਾ ਦਿੱਤਾ ਹੈ, ਮਸਾਲਾ ਛਿੱਲ ਕੇ ਤਿਆਰ ਕਰ ਦਿੱਤਾ ਨਾ। ਇੱਧਰ ਪਕੌੜੇ ਬਣ ਰਹੇ ਆ। ਮਿੱਠਾ ਸੋਡਾ ਪਾਇਆ ਇਹਦੇ 'ਚ?
ਉਹ ਪੀਸ ਲਿਆ ਫਿਰ ਮਿਰਚਾਂ?
पता नहीं मुझे तो।
ਨਹੀਂ, ਇਹਨੇ ਪਾ ਲਈਆਂ ਨੇ ਨਾ।
ਮਿਰਚਾਂ ਤਾਂ
ਤੇ ਉਹ ਧਨੀਆ ਮੰਗਦੀ ਸੀ।
ਧਨੀਆ।
ਜਾਂ ਧਨੀਆ ਦੇ ਦੇ ਅਮਰਤ, ਆਪਣੇ ਘਰੋਂ ਲਿਆ ਕੇ ਪੀਸਿਆ ਹੋਇਆ।
हरी मिर्च भी गेरी क्या? काट कूट कर?
ਹੈਂ?
हरी मिर्च भी गेरी।
फिर हरी हरी हो जाएगी।
ਲਓ ਜੀ, ਹੁਣ ਲੱਗਾ ਸਾਡਾ ਕੜ੍ਹੀ ਨੂੰ ਤੜਕਾ ਲੱਗਣ। ਖੂਬ ਸਾਰੀ ਕੜ੍ਹੀ ਬਣੇਗੀ ਇਹਨਾਂ ਦੇ। ਤੇ ਇਹ ਵਾਲੀ ਵਹੁਟੀ ਸਾਡੀ ਬਹੁਤ ਸ਼ਰਮੀਲੀ ਹੈ। ਇਹਦੀ ਸ਼ਕਲ ਇੰਨੀ ਭੈੜੀ ਹੈ ਨਾ ਕਿ ਕਹਿੰਦੀ ਮੇਰੇ ਸਾਹਮਣੇ ਨਹੀਂ ਆਣੀ ਚਾਹੀਦੀ, दिखाना नहीं चाहती। ਟੀਰੀ है ना बेचारी आंखों से। ਬੈਂਗੀ?
नहीं, सुंदर तो भतेरी है हमारी।
ना।
राजपूती में दिखाते हैं।
ना, दिखाते नहीं राजपूती में। ਰਾਜਪੂਤਨੀਆਂ ਹੀ हैं बहुत ਸਾਰੀਆਂ। बैंगी बहू को सामने नहीं लाना। ਕਾਲੀਆਂ।
के सामने हमारी।
ये सब तो धनिया।
ਨਹੀਂ, ਜਦੋਂ ਵਿਆਹ 'ਚ ਸਾਰੇ ਦੇਖਦੇ ਆ। ਤੜਕਾ ਇਹਦੇ 'ਚ ਲਾ ਲੇਗੀ, ਬੜੇ ਪਤੀਲੇ 'ਚ ਲੇਪ ਲਾਇਆ ਹੀ ਨਹੀਂ।
मैं लगाऊं।
अब क्या लगाਏਗੀ? ਨਹੀਂ, ਵਿੱਚ ਉਹਦੇ ਉਹ ਪਾਇਆ ਇਹਨੇ।
ਪਾ ਦਿਆ।
ਮਾਂਡ, ਹਾਂ।
ਮਾਂਡ ਪਤੀਲੇ में।
ਤੇ ਉਸੇ 'ਚ ਹੀ ਤਾਂ ਲਾਣਾ ਤੜਕਾ।
ਸਾਰੀ।
ਜੀਰਾ, ਇਹ ਕਿਆ? ਮੇਥੀ ਮੈਂ ਭੁੰਨ ਕੇ ਪੀਸ ਕੇ ਪਾਨੀ ਹੁੰਦੀ। ਲੋ ਗਾਇਜ਼, ਇੱਧਰ ਅਸੀਂ ਪਤੀਲੇ ਦੇ ਥੱਲੇ ਲਾਣ ਲੱਗੇ ਆਂ ਮਿੱਟੀ। ਹੈਂ? ਲੱਕੜੀ ਉੱਪਰ ਹੈ ਰਾਜੇ, ਉੱਪਰੋਂ ਮੰਗਵਾਉਣੀਆਂ ਪੈਣੀਆਂ ਨੇ। ਇਹ ਨਾ ਫਿਰ ਕਾਲਾ ਨਹੀਂ ਹੁੰਦਾ ਪਤੀਲਾ, ਇਹਦਾ ਇਹ ਫਾਇਦਾ ਹੋ ਜਾਂਦਾ, ਸਾਨੂੰ ਮਾਂਜਣਾ ਆਸਾਨ ਹੋ ਜਾਏਗਾ, ਬਹੂਆਂ ਨੂੰ ਔਖਾ ਨਹੀਂ ਲੱਗੇਗਾ ਨਾ ਮਾਂਜਣਾ। ਥੱਲੇ ਗਾਰਾ ਲਾ ਲਓ, ਫਿਰ ਇਹ ਕਾਲਾ ਨਹੀਂ ਹੁੰਦਾ। ਇੱਧਰ ਲੱਗ ਰਿਹਾ ਤੜਕਾ।
तली पे भी लगाना?
ਹਾਂ, ਨੀਚੇ ਹੀ ਤਾਂ, ਕਾਲਾ ਤਾਂ ਨਹੀਂ ਨਾ ਨੀਚੋਂ?
काला हो रहा।
ਚੱਲ ਲਗਾ ਦੇ ਫਿਰ ਵੀ। ਦੂਰ, ਇਹ ਤਾਂ ਸਾਫ਼ ਹੋ ਜਾਏਗਾ ਪਾਣੀ ਲੱਗ ਕੇ। ਬਹੁਤ ਹੋ ਗਿਆ ਈ ਉਹ।
अब हो गया।
ਭੁੱਜ ਗਿਆ ਬਹੁਤ ਚੰਗੀ ਤਰ੍ਹਾਂ ਹੁਣ। ਮੈਂ ਪਹਿਲਾਂ ਹੀ ਹਿੰਗ ਪਾਉਂਦੀ ਹਾਂ, ਤੁਸੀਂ ਬਾਅਦ ਚੋਂ ਪਾਉਣ ਲੱਗੇ।
खुशबू सी आवेगी इसमें।
सबके अपने अपने अलग अलग ਤਰੀਕੇ ਹੁੰਦੇ। ਮੇਰਾ ਆਪਣਾ ਤਰੀਕਾ, ਥਾਰਾ ਆਪਣਾ ਤਰੀਕਾ।
ਸੇਵਾ ਕਰਦੀ ਪਈ ਹੈ ਭਾਬੀ ਜੀ।
ਹਾਂ, ਦੇਖੋ ਜੀ, ਅਮਰਤ ਕਰ ਰਹੀ ਹੈ ਸੇਵਾ ਟੀਰੀ ਬਹੂ ਦੀ, ਟੀਰੀ ਭਾਬੀ।
अमरत, एक वो वाला पतीला ना, उसमें गिरवा लो, ये उसमें गाढ़ी हो रही ना। हाँ।
ਅਮਰਤ, ਲੱਗ ਨਾਲ ਬੇਟੇ, ਨਾਲ ਲੱਗ ਜਾ ਬੱਚੇ।
यो पतीला के लिए बना था ना।
ਨਾਲ ਆ ਬੱਖੀ ਮੁੱਖੀ ਜੀ ਪਰੇ ਕਰ ਲਿਓ, ਰੁਕ ਜਾਓ। ਚਲੋ।
ਹੁਣ ਇਹਦੇ ਵਿੱਚ ਸਾਰਾ ਛੌਂਕਾ ਪਾ ਦਿਓ ਬਸ। ਆਹ ਕੀ ਗਿਰਿਆ?
गिलास।
ਪਕੜੋ, ਚੁੱਲ੍ਹੇ ਤੇ ਰੱਖਣਾ ਪੈਣਾ ਹੁਣ।
ਆਪਾਂ
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਇਹ ਲੈ, ਦੋ ਬੰਦੀਆਂ ਕੋਲ ਪਤੀਲਾ ਨਹੀਂ ਰੱਖਿਆ ਜਾ ਰਿਹਾ। ਵਾਹਿਗੁਰੂ ਜੀ ਕਹਿੰਦੀ। ਤੋਬਾ, ਤੋਬਾ, ਤੋਬਾ।
मैं नहीं करती आंटी बड़े काम, मैं तो अपने घर की नहीं कढ़ी जिता सकती।
यो किसके घर की? ਓ ਲੈ, ਕੜਛੀ ਸਿੱਟਤੀ ਵਿੱਚ। ਪਾਣੀ ਪਏਗਾ ਉਹ 'ਚ, ਹਨਾ?
हाँ, बहुत गाढ़ी हो रही है।
ਲਓ ਜੀ, ਤੜਕਾ ਲੱਗ ਗਿਆ ਕੜ੍ਹੀ ਨੂੰ, ਹੁਣ ਰਿੱਝਦੀ ਰਹੇਗੀ। ਮਿਰਚਾਂ ਗੇਰ ਦੇ ਉੱਪਰ।
अच्छी लगे कढ़ी तो मिर्च तो ही अच्छी लगे।
ਹਾਂ, ਇਹਦਾ ਕੋਈ ਮਤਲਬ ਦੇਖਣ 'ਚ ਹੀ।
मिर्च ही अच्छी लगे पड़ी हुई। ना।
ਖਾਣ ਵਾਲੇ ਤਾਂ ਖਾਂਦੇ ਆ, ਮੈਂ ਤਾਂ ਆਪ ਖੁਸ਼ ਹੋ ਕੇ ਖਾਂਦੀ ਹਾਂ ਬਈ। ਮੈਨੂੰ ਤਾਂ ਅੱਛੀ, ਪਰ ਖਾਈ ਇੱਕ ਅੱਧੀ ਜਾਂਦੀ ਮਿਰਚ। अब असली कहना ਜਸਪ੍ਰੀਤ, ਤੇ ਜਸਪ੍ਰੀਤ ਨਹੀਂ ਕਹਿੰਦੇ ਹੁੰਦੇ ਅਸਲੀ। हाँ, अब स्वाद आएगा। अब बैठ गई, ਛੌਂਕ ਕੋਈ ਲਗਾਵੇ, ਕੜਛੀ ਕੋਈ ਲਾਵੇ। ਬਸ ਹੁਣ ਖੱਦਾ ਲੱਗ ਜੇਗਾ, ਰੇਜਾ ਪੈ ਜੇਗਾ। ਅਸੀਂ ਰੇਜਾ ਕਹਿੰਦੇ ਆ, ਤੁਸੀਂ ਖੱਦਾ ਕਹਿੰਦੇ ਹੋ।
वैसे खट्टी की महक तो है नहीं है ना?
ਨਹੀਂ, ਲੱਸੀ ਠੀਕ ਸੀ ਨਾ। ਇਹ ਵਿਚਾਰੀ ਤਾਂ ਸੋਚਾਂ ਚ ਪੈ ਗਈ ਵੀ ਮੇਰੇ ਨਾਲ ਬਣ ਕੀ ਗਿਆ। मैं वो तो सोचों में पड़ गई भी मेरे गेल बन क्या गई। एन सोच रही गहरी सोच में। उसे भी बेचारी को झोल दो पक्खी।
ना, मैं तो अभी बैठी हूँ, कभी बैठी थी।
और क्या बस। नहीं, ਹੁਣ ਰੇਜਾ ਆ ਜਾਏਗਾ ਨਾ ਇੱਕ ਵਾਰ।
हाँ, एक बार
ਖੱਦਾ ਤੋਂ ਆ ਵੀ ਰੇਜਾ ਪੈ ਜਾਏ, ਫੇਰ ਦੇਖ ਤੂੰ ਫਟਾਫਟ, ਫੇਰ ਨਹੀਂ, ਫੇਰ ਉਬਲਣ ਦਾ ਡਰ ਵੀ ਨਹੀਂ ਰਹਿੰਦਾ। ਹਾਂ, ਦੇਖਿਆ?
देखो, साफ भी है।
पैकिंग है ना।
कैसी मोटी है सूजी।
अभी इसका नहीं सिस्टम पता कुछ भी।
लोई बारीक सूजी का लो, सूजी है, हमको बढ़िया फुल्लेगा।
बढ़िया फुल्लेगा।
बारीक सूजी का फूलता नहीं है।
हाँ, सारे बैठ गए वे तो काम रोक रोक कर, उनका काम तैयार है।
ਫਿਰ ਮੈਂ ਕਿਹਾ ਤਾਂ ਸੀ ਤੁਹਾਨੂੰ, ਲੇਟ ਤੁਸੀਂ ਹੋਈਆਂ, ਅਸੀਂ ਥੋੜਾ ਹੋਏ।
अपना रोटी खा के फेर ही लगेंगे लाइन पे।
ਬਸ ਕਾਸ਼ आज ਫੌਜਣ ਹੋਤੀ।
ਹਾਏ, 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 ਹਾਏ।
10 बात सुना।
10 ਗੱਲਾਂ ਸੁਣਾਦੀ ਤੁਹਾਨੂੰ। ਤੁਸੀਂ ਸੁਣਦੀ ਨਹੀਂ ਨਾ, ਮੇਰੀ ਤਾਂ ਇਹਨਾਂ ਨੇ ਸੁਣੀ ਨਹੀਂ।
ਨਹੀਂ, ਮੈਂ ਜੋ ਮੈਨੂੰ ਪਤਾ ਨਾ, ਮੈਂ ਹੀ ਨਹੀਂ ਕੰਮ ਕਹਿਣਾ ਹੰਡੇ ਹੋਏ ਆ ਅਸੀਂ। ਸਾਨੂੰ ਪਤਾ ਨਾ, ਸਾਡੇ ਲੈਂਟਰ ਪਿਆ ਸੀ ਨਾ ਉੱਪਰ, ਮੈਂ ਤਾਂ ਸਵੇਰੇ ਉੱਠ ਕੇ ਪਹਿਲਾਂ ਇਹੀ ਕੰਮ, ਕੜ੍ਹੀ ਧਰਤੀ। ਪਤਾ ਕੀ, ਰੋਟੀ ਜਦ ਉਹ ਕੰਮ ਲੱਗਦੇ ਨਾ ਤਾਂ ਫਟਾਫਟ ਰੋਟੀ ਮੰਗਦੇ ਆ।
ये थारा तो पता था आंटी लेंटर गिरेगा, हमारा नहीं पता था लेंटर गिरेगा, हम तो टाइम पे आ जाते।
हम तो सवेरे के लगे।
1 ਕਿਲੋ ਚੀਨੀ, 1 ਕਿਲੋ ਸੂਜੀ ਦੇ ਵਿੱਚ ਤੇ ਫਿਰ 2 ਕਿਲੋ ਚੀਨੀ।
1 ਕਿਲੋ।
ਅੱਛਾ, 1 ਕਿਲੋ ਸੂਜੀ 'ਚ 1 ਕਿਲੋ ਹੀ। ਅਸੀਂ ਤਾਂ ਅੰਦਾਜ਼ਿਆਂ ਨਾਲ ਪਾਉਂਦੇ ਹਾਂ। ਹਾਏ, ਕੀ ਕਹਿੰਦੇ
2 बजा दिए तुमने, वो जाने खातर बैठे, कब तक काम निपटा।
जब पहले तो बता ही नहीं रखे था।
पहले तो तुम जल्दी कर।
हम तो लगी रहे तभी के।
लगी रहे, ज्यादा चीज तो थोड़ा
सवेरे के लग रहे तुम अब वो बैठे इंतजार।
ज्यादा चीज तो बड़ा
ज्यादा चीज जाके काम करना होगा।
ਟਾਈਮ ਤੇ ਲੱਗਦਾ ਹੀ ਏ।
टाइम तो लगा इन चीजों में।
ਜਾਂ ਤਾਂ ਪਹਿਲਾਂ ਹੀ, ਇੱਕ ਦਿਨ ਪਹਿਲਾਂ ਹੀ ਤੁਸੀਂ ਕਨਫਰਮ ਕਰ ਦਿੰਦੇ ਨਾ ਅਗਲਿਆਂ ਨੂੰ।
एक दिन पहले बता दो, सुबह चालू हो जाते।
2 बज गए और कब खाऊंगा रोटी? वो तो काम करने हो गए बैठे।
हो गया बस। लग गया खाता पकौड़ी।
वही डरी।
ਇੱਕਦਮ ਪਕੌੜੀ ਕਿਉਂ ਗੇਰ ਲੱਗੀ ਆ?
पकन तो दे अभी थोड़ा सा।
ਹਾਏ ਹਾਏ।
नवा नवा का ना लिए।
क्या ਹੋ ਗਿਆ?
ये पकौड़ी ये तो पक जाएगी ना।
ਕੋਈ ਨਹੀਂ ਬੱਚੇ, ਜਦੋਂ ਪਕੌੜੀ ਤਾਂ ਤੁਸੀਂ 2 ਮਿੰਟ ਪਹਿਲਾਂ ਸੁੱਟੋਗੇ ਤਾਂ ਤੁਹਾਡੀ ਪਕੌੜੀ ਸੌਫਟ ਹੈ ਪਕੌੜੀਆਂ ਤਾਂ।
अरे थोड़ी होगी ना, तो एकदम पक गई।
ਹਾਂ, ਪਹਿਲਾਂ ਹੀ ਥੋੜਾ ਦਿਮਾਗ ਲਾ ਲੈਂਦੇ ਨਾ।
बस।
ਬਸ ਬਸ।
ਆਹੋ। ਬਸ। चलो। बाकी बाल्टी देखो।
ਕਹਿ ਦੇਣਾ ਬਾਲਟੀਆਂ ਲੈ ਆਓ।
और भाई साहब को दे टेस्ट करके देख लेंगे फिर।
ਇਹ ਪੱਕਦੀ ਰਹੇਗੀ। ਹੁਣ ਕਿਉਂਕਿ ਪਕੌੜੇ ਪੈ ਗਏ ਨਾ, ਗਾੜ੍ਹੀ ਬਣ
ਨਮਕ ਨਮਕ
ਜਾਂ ਫਿਰ ਪਕੌੜਾ ਹੋ ਕੋਈ ਇਤਨਾ ਠੰਡੀ ਵੀ ਔਖੀ ਹੈ। सूजी सारी गेर दी कविता।
ये कड़छी इनकी फेवरेट है गाइस, ये इनके दहेज में आई थी।
अच्छा। कविता की?
नहीं, बड़ी भाभी की।
अच्छा। ਦੇਖੀਏ, ਅੱਜ ਤੇ ਕੜ੍ਹੀ ਦੇ ਪਤੀਲੇ ਵੀ ਐਡੇ ਐਡੇ ਵੱਡੇ ਲੱਗ ਰਹੇ, ਹਮ ਆਪਣੇ ਆਪ ਨੂੰ ਛੋਟਾ ਛੋਟਾ ਲੱਗ ਰਹੇ। ਨਹੀਂ ਹੋ ਜਾਣੀ ਤਾਂ ਗਾੜ੍ਹੀ। ਪਤਲੀ ਤਾਂ ਹੋਈ ਨਾ ਫਿਰ, ਗਾੜ੍ਹੀ ਵੀ ਤਾਂ ਹੋਗੀ, ਪਕੌੜੇ ਵੀ ਤੇ ਹੈ।
और कुछ ठंडी हो को होगा।
ਤੇ ਲੋ ਜੀ, ਇੱਧਰ ਹੋ ਗਈ ਕੜ੍ਹੀ ਤਿਆਰ, ਉੱਧਰ ਪ੍ਰਸ਼ਾਦ ਬਣ ਰਿਹਾ। ਸਾਡੇ ਇੱਥੇ ਨਾ ਮਹੱਲੇ ਦੀ ਖਾਸੀਅਤ ਹੈ ਕਿ ਜਦੋਂ ਵੀ ਕਿਸੇ ਦਾ ਕੋਈ ਕੰਮ ਹੁੰਦਾ ਨਾ, ਅਸੀਂ ਸਾਰੇ ਜਣੇ ਰਲ ਕੇ ਕੰਮ ਕਰ ਲੈਂਦੇ ਹੁੰਦੇ ਹਾਂ।
ਵਾਹਿਗੁਰੂ ਜੀ।
ठंडी तो कर दी, इसमें चावल भी पाऊँ कि जरा सही खाना भी खवा पानी थे।
ਲਓ ਲਓ ਲਓ, ਫਿਰ ਠੰਡੀ ਹੋ ਜਾਏ ਫਿਰ ਲੈ ਜਿਓ ਨਾ।
हाँ, ठंडी हो, एक मिनट।
ਮੈਂ ਤਾਂ ਕਹਿੰਦੀ ਮੈਂ ਦੂਜੀ ਬਾਲਟੀ ਚ ਪਾ ਦਿੰਦੇ।
हाँ।
ਇਹ ਚ ਭਾਪ ਫਿਰ ਨਿਕਲਦੀ।
ठंडी नहीं होती वहाँ।
ਪਾਉਂ ਕਿਆ?
ये कपड़ा, कपड़ा, ये कपड़ा है।
कहाँ चली?
ਨਾ, ਜਾਣ ਤਾਂ ਆਣ ਤਾਂ।
जिसको
ਛੋਟੀ ਤਾਂ ਕੱਢ ਲੈਂਦੀ, ਦੁਸ਼ਮਣ ਡੋਬੀ ਤੇ। ਚੀਨੀ ਪਾ ਦੇ। ਪੋਣੇ ਨਾਲ ਫੜੀ ਯਾਰ ਕਵਿਤਾ, ਪੋਣੇ ਸੇ ਪਕੜੀ ਹੈ इसको। ਗਰਮ ਹੈ ਬੁੱਗੇ। ਵਾਹਿਗੁਰੂ।
इनके को भी बना ला आंटी कढ़ी, पी के बैठ गई। हाँ, इतने जल्दी पकती नहीं है।
थक जाएंगे आने जाने में।
थक जा। वहाँ खड़े बरामदे में?
ना, ऊपर कमरे में हवा लग रही उनको बहुत बढ़िया।
ऊपर हवा में लगाऊं मैं?
हाँ, नहीं, कमरों में पवा रही उनको बढ़िया।
ਕੋਲੀ ਲਿਆ ਦੇ ਪੁੱਤ।
नीचे तो आने जाने में
ਖਾਣਾ ਜੀ ਦਾ ਬਣਨਾ ਇਹਨਾਂ ਨੇ।
और
नीचे बैठ जाते।
ਤੇ ਲੋ ਜੀ, ਸਾਰਾ ਲੰਗਰ ਤਿਆਰ ਹੋ ਗਿਆ ਸੀ, ਉੱਧਰ ਵਰਤਾਨ ਲੱਗ ਗਏ ਸੀ। ਤੇ ਇੱਧਰ ਨਾ ਸਭ ਤੋਂ ਪਹਿਲੋਂ ਇਹ ਕਾਨਾ ਜੀ ਨੂੰ ਭੋਗ ਲਾਉਂਦੇ ਹੁੰਦੇ ਆ। ਕੜ੍ਹੀ ਮਤਲਬ ਪਿਆਜ਼ ਵਾਲੀ ਹੁੰਦੀ, ਉਹਨੂੰ ਤਾਂ ਖਵਾਉਂਦੇ ਨਹੀਂ ਹੈਗੇ, ਸਿਰਫ ਪ੍ਰਸ਼ਾਦ ਦਾ ਇਹਨਾਂ ਨੇ ਭੋਗ ਲਵਾਇਆ। ਬਾਕੀ ਮਿਲਦੇ ਆ ਤੁਹਾਨੂੰ ਕੱਲ੍ਹ ਨਵੇਂ ਵਲੌਗ ਵਿੱਚ। ਵੀਡੀਓ ਕਿੱਦਾਂ ਦਾ ਲੱਗਿਆ ਜੀ? ਰਲ ਮਿਲ ਕੇ ਅਸੀਂ ਚਾਹੇ 40-50 ਬੰਦਿਆਂ ਦੀ, ਦੇਖੋ ਤਿੰਨ ਚਾਰ ਜਣੀਆਂ ਨੇ ਅਸੀਂ ਰੋਟੀ ਬਣਾ ਦਿੱਤੀ ਹੈ ਤੇ ਬਹੁਤ ਵਧੀਆ ਲੱਗਦਾ ਰਲ ਮਿਲ ਕੇ ਕਰਨਾ ਤੇ ਸਾਨੂੰ ਬੜੀ ਖੁਸ਼ੀ ਹੁੰਦੀ ਹੈ। ਤੇ ਤੁਸੀਂ ਵੀ ਜੇਕਰ ਤੁਹਾਡੇ ਵੀ ਕਿਸੇ ਮਹੱਲੇ ਪੜੋਸ 'ਚ ਇੱਦਾਂ ਹੈ, ਪਿਆਰ ਬਣਾ ਕੇ ਰੱਖਿਆ ਕਰੋ, ਇੱਕ ਦੂਜੇ ਦਾ ਸਾਥ ਦਿਆ ਕਰੋ, ਸੁੱਖ ਦੁੱਖ 'ਚ ਹਮੇਸ਼ਾ ਕੰਮ ਆਇਆ ਕਰੋ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਮਿਲਦੇ ਹਾਂ ਜੀ।